ਫਰਲ ਪੀਸੀ ਕੀ ਚੱਲ ਰਹੀ ਹੈ ਕਿਸ ਨਖਰੇ ਵਿੱਚ ਸੀ ਮੁਖਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨ ਦੇ ਵਿੱਚ ਇੱਕ ਹੋਰ ਵੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ ਸੀਆਈਏ 1 ਰਵਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸਐਚਓ ਸਿਟੀ ਮੁਖਸਰ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਇਹਦੇ ਵਿੱਚ ਅਸੀਂ 2 ਕੁਲਜ਼ਮ ਫੜੇ ਹੈ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸ਼ਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਰਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਮ ਹੈਗਾ ਉਹਨੇ ਮਰਡਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵੇਲੇ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਜਾ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤੇ ਸੀ ਤੇ ਜੋ SIM ਕਾਰਡ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤੀਨਾ ਦੀ ਪੁਛਗਤ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਹਾਂ ਅਸੀਂ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਕਾਲ ਕਰਦੇ ਸੀ ਬਸ ਕੁਝ ਦੂਸਰੇ ਕੰਸੀ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨੋਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ ਵਟਸਐਪ ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੇਂਡੀ ਰਿਹਾ ਸੀ ਇਹਨਾਂ ਨੇ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਂਦੇ ਹੁੰਦੇ ਸੀ ਇਹ ਦਿੱਤੀ ਹੈ ਜਿਹੜੇ ਦੋ ਦੋ ਵਿਅਕਤੀ ਹੈਗੇ ਜੋ ਫੜੇ ਗਏ ਹੈ ਤੇ ਦੋਈ ਦਾ ਗੈਂਗ ਹਲੇ ਰੱਦੂ ਇਨਟੈਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਕਿ ਦੋਈ ਸੀਗੇ ਇਹਨਾਂ ਤੋਂ ਹੋਰ ਵੀ ਐਸੀ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਇਹ ਤੋਂ ਪੈਸੇ ਲੈਂਦੇ ਹੋਣ ਤੇ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਜਾਵੇ। ਉਹ ਸੈਕ ਕਿਸ ਤਰ੍ਹਾਂ ਕੀਤਾ ਟ੍ਰੈਕ ਕਰ ਰਹੀ ਹੈ ਤੁਹਾਨੂੰ ਪਤਾ ਨਹੀਂ ਹਾਂ ਇਹਨਾਂ ਚੋ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਟਿੱਕ ਟੱਕ ਪੈਸੇ ਹੈਗੇ ਜਿ세 ਮੰਗੀਏ ਤੇ ਕੁਸ ਨੇ ਕੋਈ ਦੇਣ ਜਗੇ ਹੋਣਗੇ ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨੂੰ ਕਿ ਦੁਕਾਨ ਦੇ ਉੱਤੇ

14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜਕੇ ਅੰਦਰ ਦੇ ਚੁਕੇ ਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਪੈਸ਼ਨ ਕੋਲਾਂ ਦੀ ਤੁਸੀਂ ਇਹ ਜਿਹੜੀ ਸਾਡੀ ਨੌਲੇਜ ਲੈ ਕੇ ਆਓ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਸ ਹੈਗੇ ਫੜਕੇ ਨੂੰ ਅੰਦਰ ਵੀ ਦੇ ਇਹਨਾਂ ਕੋਲ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋਣ ਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਰਡ ਲੈ ਕੇ ਇਹਦੀ ਅੱਗੇ ਪੁੱਛਗਿੱਛ ਕਿੱਥੀ ਜਾਏਗੀ ਵੈਪਨ ਹੋਣਗੇ ਜਾਂ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨਾਂ ਨੇ ਕੋਈ ਸੀ ਹੋਰ ਨਿਸ਼ਾਨ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿਵਾਰ ਤੋਂ ਇਹ ਲੱਗਦਾ ਕਿ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪਰਿਵਾਰ ਬਹੁ

नहीं जिले, जिले में में तो के मैंने पहली इंफॉर्मेशन आई थी जदों का मैं एस एस पी लग्यास का ये है बुलर कॉलोनी के रहने वाले मुक्तर साहब दोनों दोनों साथ ही है नशे वाली गल हजे तक सामने नहीं आई है वैसे काम करने है तीह पैंती साल की उम्र दिल्ली क्राइम नेशनल न्यूज़ नजर सब पर